ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਈਜ਼, ਇੱਧਰ ਬਣਾਉਣ ਲੱਗੀ ਸੀ ਅੱਜ ਪਿਆਜ਼ਾਂ ਵਾਲੇ ਪਰੌਂਠੇ। ਪਿਆਜ਼ਾਂ ਵਾਲੇ ਪਰੌਂਠੇ ਬਣਾ ਰਹੀ ਸੀ ਮੈਂ ਨਾ, ਡਬਲ ਕਰਕੇ ਬਣਾਉਣ ਲੱਗੀ ਸੀ। ਬਰੀਕ ਬਰੀਕ ਜਿਹੇ ਪਿਆਜ਼ ਕੱਟ ਲਏ ਸੀ, ਹਰੀਆਂ ਮਿਰਚਾਂ, ਕਾਲੀ ਮਿਰਚ ਵਗੈਰਾ ਪਾ ਕੇ, ਤੇ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਟੇਸਟੀ ਬਣਦੇ ਆ। ਪਿਆਜ਼ ਭਰ ਲਓ ਛੋਟੇ ਛੋਟੇ ਤੇ ਡਬਲ ਬਣਾ ਲਓ ਤੇ ਵਧੀਆ ਰਹਿੰਦੇ ਆ, ਫਟਦਾ ਨਹੀਂ ਹੈਗਾ ਪਰੌਂਠਾ। ਜੇ ਸਿੰਗਲ ਬਣਾਉਂਦੇ ਥੋੜ੍ਹਾ ਪਿਆਜ਼ਾਂ 'ਚ ਫਟ ਜਾਂਦਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮੈਂ ਇੱਦਾਂ ਪਿਆਜ਼ ਭਰ ਲੈਣੇ ਵਿੱਚ, ਬਹੁਤ ਵਧੀਆ, ਬੜੇ ਅੱਛੇ ਵੀ ਲੱਗਦੇ ਆ ਪਿਆਜ਼ਾਂ ਦਾ ਪਰੌਂਠਾ। ਤੁਹਾਨੂੰ ਵੀ ਪਤਾ, ਜੇਕਰ ਆਪਣੇ ਬੱਚੇ ਖੁਸ਼ ਹੋ ਕੇ ਨਹੀਂ ਖਾਂਦੇ ਤੇ ਮੇਰਾ ਨਿਸ਼ਾਨ ਬਹੁਤ ਖੁਸ਼ ਹੋ ਕੇ ਖਾਂਦਾ, ਤੇ ਮੈਂ ਬਣਾ ਲੈਂਦੀ ਹੁੰਦੀ ਹਾਂ ਇੱਦਾਂ ਹੀ। ਤੇ ਇਹਨੂੰ ਡਬਲ ਕਰਕੇ, ਜਿਵੇਂ ਆਪਾਂ ਡਬਲ ਆਲੂਆਂ ਵਾਲਾ ਪਰੌਂਠਾ ਬਣਾਉਂਦੇ ਹੁੰਦੇ ਆ ਨਾ, ਤੇ ਇਸ ਤਰ੍ਹਾਂ ਹੀ ਪਿਆਜ਼ਾਂ ਵਾਲਾ ਵੀ ਡਬਲ ਕਰਕੇ ਤੁਸੀਂ ਵੀ ਬਣਾ ਸਕਦੇ ਹੋ, ਤੇ ਬਹੁਤ ਵਧੀਆ ਵੀ ਲੱਗੇਗਾ ਖਾਣ 'ਚ, ਤੇ ਨਾਸ਼ਤੇ 'ਚ ਤੇ ਵੈਸੇ ਹੀ ਅੱਛਾ ਲੱਗਦਾ ਹੈ ਨਾ। ਉੱਪਰ ਘਿਓ ਮੱਖਣ ਹੋਵੇ, ਦਹੀਂ ਹੋਵੇ ਨਾਲ, ਤੇ ਬਹੁਤ ਵਧੀਆ ਲੱਗਦਾ। ਚਾਹੇ ਮੱਖਣ ਵਗੈਰਾ ਨਾ ਲਗਾਓ ਤੇ ਦੇਸੀ ਘਿਓ ਨਾਲ ਸਿੰਪਲ ਹੀ ਖਾ ਲਓ। ਤੇ ਇੱਧਰ ਵੇਲਣ 'ਚ ਵੀ ਬਹੁਤ ਆਸਾਨੀ ਰਹਿੰਦੀ। ਤੇ ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਅੱਛਾ ਪਿਆਰ ਕਰਦੀਆਂ, ਬਹੁਤ ਸਾਰੇ ਅੱਛੇ ਅੱਛੇ ਕਮੈਂਟ ਕਰਦੀਆਂ। ਬਾਕੀ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ, ਜਿਹੜੀਆਂ ਨਵੀਆਂ ਜੁੜਦੀਆਂ ਉਹਨਾਂ ਦਾ ਵੀ ਧੰਨਵਾਦ। ਤੇ ਪਲੀਜ਼ ਮੈਂ ਸਾਰਿਆਂ ਨੂੰ ਹਰ ਵਾਰ ਇਹੀ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਨਵਾਂ ਜੁੜਦੇ ਆ ਤੇ ਮੈਨੂੰ ਪਲੀਜ਼ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਕੱਲ੍ਹ ਵੀ ਮੇਰੇ ਨਾਲ ਭੈਣ ਜੁੜੀ ਆ, ਬਹੁਤ ਸਾਰਾ ਸ਼ੁਕਰੀਆ। ਤੇ ਅੱਛਾ ਵੀ ਲੱਗਦਾ, ਮਨ ਨੂੰ ਖੁਸ਼ੀ ਜਿਹੀ ਵੀ ਹੁੰਦੀ ਹੈ ਨਾ ਗਾਇਸ। ਤੇ ਇੱਧਰ ਬਣਾ ਲਏ ਸੀ ਪਰੌਂਠੇ, ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਗੱਲਾਂ ਬਾਤਾਂ ਕਰਦੇ ਹਾਂ। ਤੇ thank you Said sister, ਤੁਹਾਡਾ ਬਹੁਤ ਸਾਰਾ ਸ਼ੁਕਰੀਆ। ਤੇ ਆ ਜੀ ਇੱਧਰ ਬਣਾ ਲਏ ਸੀ ਪਰੌਂਠੇ, ਡਬਲ ਪਰੌਂਠੇ ਬਹੁਤ ਟੇਸਟੀ ਵੀ ਬਣਦੇ ਆ ਤੇ ਫਟਦੇ ਵੀ ਨਹੀਂ ਆ। ਤੇ ਇੱਧਰ ਆਪਾਂ ਦੇਸੀ ਘਿਓ ਨਾਲ ਚੰਗੀ ਤਰ੍ਹਾਂ ਹੁਣ ਇਹਨਾਂ ਨੂੰ ਰਾੜ ਲਾਂਗੇ। ਰਾੜ ਲਿਆ ਜੀ ਇੱਧਰ ਪਰੌਂਠਾ, ਤੇ ਦੂਜ ਪਰੌਂਠਿਆਂ ਦੀ ਕਰਤੀ ਆਪਾਂ ਤਿਆਰੀਆਂ। ਬਾਕੀ ਹੋਰ ਛੋਟੇ ਛੋਟੇ ਘਰ ਦੇ ਬਹੁਤ ਸਾਰੇ ਕੰਮ। ਤੇ ਅੱਜ ਮੈਂ ਸਪੈਸ਼ਲ ਬੜੀ ਰੈਸਿਪੀ ਵਧੀਆ ਲੈ ਕੇ ਆਵਾਂਗੀ ਤੁਹਾਡੇ ਲਈ, ਕਿਉਂਕਿ ਉਹ ਵਾਲੀ ਰੈਸਿਪੀ ਨੂੰ ਮੈਂ ਕਈ ਵਾਰੀ ਬਣਾਉਂਦੀ ਹੁੰਦੀ ਹਾਂ। ਤੇ ਦਹੀਂ ਵਾਲੀ ਜਿਹੜੀ ਮਿਰਚ, ਹਰੀ ਮਿਰਚ ਹੁੰਦੀ ਹੈ ਨਾ, ਉਹ ਵਾਲੀ ਰੈਸਿਪੀ ਬਣਾਉਂਗੀ ਮੈਂ, ਤੇ ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ। ਬਹੁਤ ਦਿਨ ਹੋ ਗਏ ਸੀ, ਘਰ ਦੇ ਕਹਿ ਰਹੇ ਸੀ ਕਿ ਹਰੀਆਂ ਮਿਰਚਾਂ ਜਿਵੇਂ ਆਪਾਂ ਝਟਪਟ ਤਿਆਰ ਕਰ ਲੈਂਦੇ ਹਾਂ, ਉਹ ਵਾਲੀਆਂ ਮਿਰਚਾਂ, ਹਰੀਆਂ ਮਿਰਚਾਂ ਦੀ ਰੈਸਿਪੀ ਦਿਖਾਉਂਗੀ ਤੁਹਾਨੂੰ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਡੇਲੀ ਜਿੱਦਾਂ ਮੈਂ ਘਰ ਦੇ ਜੋ ਵੀ ਚੀਜ਼ ਬਣਾਉਂਦੀ ਹੁੰਦੀ ਹਾਂ ਸਪੈਸ਼ਲ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਤੇ ਬਣੇ ਰਹੋ ਤਦ ਤੱਕ। ਤੇ ਲੋ ਜੀ, ਬਣ ਗਏ ਸੀ, ਰੋਟੀਆਂ ਬਣ ਗਈਆਂ ਤੇ ਨਾਸ਼ਤਾ ਬਣ ਗਿਆ ਸੀ। ਨਾਸ਼ਤੇ ਦੇ ਵਿੱਚ ਤੁਹਾਨੂੰ ਪਤਾ ਹੀ, ਜਦੋਂ ਸਪੈਸ਼ਲ ਕੁਝ ਬਣੇ ਤੇ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ। ਪਿਆਜ਼ ਵਾਲਾ ਪਰੌਂਠਾ ਬਹੁਤ ਟੇਸਟੀ ਬਣਦਾ, ਬਣਾਇਓ ਜ਼ਰੂਰ, ਠੀਕ ਹੈ ਜੀ। ਇੱਧਰ ਬਣ ਗਏ ਸੀ ਸਾਡੇ ਪਰੌਂਠੇ ਤੇ ਇਹਨੂੰ ਹੁਣ ਆਪਾਂ ਕਰਾਂਗੇ ਸਰਵ। ਤੇ ਮੈਂ ਇੱਧਰ ਨਿਸ਼ਾਨ ਪਾਉਣ ਲਈ ਸੀ, ਜਸਪ੍ਰੀਤ ਸਿੰਘ ਆਏ ਹੋਏ ਸੀਗੇ, ਜਸਪ੍ਰੀਤ ਲਈ ਪਾ ਰਹੀ ਸੀਗੀ। ਤੇ ਮੈਂ ਦੇਖੋ ਕਾਲੀ ਮਿਰਚ ਦਹੀਂ ਦੇ ਵਿੱਚ ਪਾ ਕੇ, ਥੋੜ੍ਹਾ ਨਮਕ ਤੇ ਮੱਖਣ ਰੱਖਤਾ ਤੇ ਪਰੌਂਠੇ। ਮੇਰੇ ਕੋਲੋਂ ਜ਼ਰੂਰ ਕਦੀ ਨਾ ਕਦੀ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਪਤਾ ਨਹੀਂ ਕਈ ਵਾਰੀ, ਪਤਾ ਨਹੀਂ ਤਾਂ ਆਪਾਂ ਜਲਦਬਾਜ਼ੀ 'ਚ ਕੰਮ ਕਰਦੇ ਹਾਂ ਤਾਂ ਕਈ ਵਾਰੀ ਹੋ ਜਾਂਦਾ ਹੈ ਨਾ ਜੀ। ਤੇ ਸਾਰਾ ਦਿਨ ਕੰਮ ਤਾਂ ਛੋਟੇ ਛੋਟੇ ਹੁੰਦੇ, ਕਈ ਵਾਰੀ ਸੌ ਦਿਮਾਗ ਹੁੰਦਾ, ਆਹ ਕਰਕੇ ਆਹ ਕਰਨਾ, ਆਹ ਕਰਕੇ ਆਹ ਕਰਨਾ।
ਤੇ ਲੋ ਜੀ, ਹੁਣ ਆਪਣੇ ਆਪਣਾ ਨਾਸ਼ਤਾ ਦੇ ਕੇ ਬਾਕੀ ਹੋਰ ਬਹੁਤ ਸਾਰੇ ਕੰਮ ਹੁੰਦੇ ਆ। ਬਾਕੀ ਬਣੇ ਰਹੋ ਤੁਸੀਂ, ਮੇਰੀ ਵੀਡੀਓ ਸਕਿਪ ਨਾ ਕਰਿਓ ਤੇ ਬਹੁਤ ਅੱਛੀ ਤਰ੍ਹਾਂ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ। ਮੈਨੂੰ ਵੀ ਬਹੁਤ ਕੁਛ ਸਿੱਖਣ ਨੂੰ ਮਿਲਦਾ। ਤੇ ਆਹ ਦੇਖੋ, ਜਿਹੜੀਆਂ ਮੈਂ ਮਿਰਚਾਂ ਦੱਸ ਰਹੀ ਹਾਂ ਤੁਹਾਨੂੰ, ਇਹ ਬਹੁਤ ਵਧੀਆ ਮਿਰਚਾਂ ਹਰੀਆਂ ਹਰੀਆਂ ਆਪਾਂ ਲੈ ਲੈਣੀਆਂ। ਇਹਨਾਂ ਦੀ ਡੰ ਧੋ ਲੈਣਾ ਪਹਿਲਾਂ, ਡੰਡੀ ਤੋੜੇ ਬਿਨਾਂ ਧੋ ਕੇ ਫਿਰ ਇਹਨਾਂ ਨੂੰ ਪਾਣੀ ਸੁਕਾ ਲੈਣਾ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡੰਡੀ ਤੋੜ ਕੇ ਅੱਛੀ ਤਰ੍ਹਾਂ ਫਿਰ ਬਣਾਵਾਂਗੇ ਆਪਾਂ ਇਹਨਾਂ ਦੀ ਨਵੀਂ ਰੈਸਿਪੀ।
ਤੇ ਲੋ ਗਾਇਜ਼, ਅੱਜ ਬਣਾਵਾਂਗੇ ਆਪਾਂ, ਦੇਖੋ ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਧੋ ਬਣਾ ਕੇ ਚੰਗੀ ਤਰ੍ਹਾਂ ਇਹਨਾਂ ਦੀ ਕੱਟ ਦੀ ਡੰਡੀ। ਹੁਣ ਆਪਾਂ ਨੇ ਦਹੀਂ ਵਾਲੀ ਮਿਰਚੀ ਬਣਾਵਾਂਗੇ ਅੱਜ। ਡਿਮਾਂਡ ਆਈ ਸੀ, ਜੇਕਰ ਤੁਹਾਡਾ ਕਈ ਵਾਰੀ ਮਨ ਕਰਦਾ ਨਾ, ਤੁਸੀਂ ਇੱਦਾਂ ਬਣਾ ਸਕਦੇ ਹੋ। ਤੇ ਇਹ ਮਿਰਚੀ ਇੱਦਾਂ ਲੈ ਕੇ ਇਹਦੇ ਦੋ ਚੀਰ ਕਰ ਲੈਣੇ ਤੁਸੀਂ, ਇੱਦਾਂ ਚੀਰਾ ਲਾ ਲੈਣਾ ਵਿੱਚੋਂ, ਠੀਕ ਹੈ ਜੀ। ਔਰ ਮੈਂ ਜਿਸ ਤਰ੍ਹਾਂ ਬਣਾਵਾਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਬਹੁਤ ਟੇਸਟੀ ਵੀ ਲੱਗਦੀ ਹੈ, ਰੋਟੀ ਖਾਣ ਦਾ ਵੀ ਬਹੁਤ ਮਨ ਖੁਸ਼ ਹੁੰਦਾ। ਫਲਾਨੇ ਹਾਂ ਵਧੀਆ, ਜਸਪ੍ਰੀਤ ਨੇ ਪੀਤਾ। ਗਲਾਸ ਦਵਾਂ? ਮੈਂ ਗਲਾਸ ਦੇਣੀ ਆ। ਤੇ ਆ ਦੇਖੋ ਜੀ, ਇਦਾਂ ਭਿੰਡੀਆਂ, ਸੌਰੀ, ਆਪਾਂ ਮਿਰਚਾਂ ਹਰੀਆਂ ਨੂੰ ਚੀਰਾ ਲਾ ਲੈਣਾ। ਇਸ ਤਰ੍ਹਾਂ ਕਰਕੇ ਲਾ, ਜਿਸ ਤਰ੍ਹਾਂ ਮੈਂ ਜੋ ਵੀ ਇਹ ਮਟੀਰੀਅਲ ਪਾਵਾਂਗੀ, ਮੈਂ ਪਹਿਲਾਂ ਚੀਰਾ ਲਾ ਲੈਣੀ। ਤਦ ਤੱਕ ਤੁਸੀਂ ਬਣੇ ਰਹੋ, ਬਾਕੀ ਹੋਰ ਕੰਮ ਕਰਦੇ ਹਾਂ ਆਪਾਂ। ਇੱਧਰ ਬਣਾਣੀ ਹੁਣ ਚਾਹ। ਮੈਂ ਕਿਹਾ ਚਲੋ ਇਹ ਮਿਰਚਾਂ ਦੀ ਨਾ ਬਣਾ ਸਬਜ਼ੀ ਬਣਾਉਣ ਲੱਗੀ ਸੀ ਦਹੀਂ ਵਾਲੀ, ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਮੈਂ ਤਾਂ ਜੋ ਚੀਜ਼ ਘਰ 'ਚ ਬਣਾਉਂਦੀ ਹੁੰਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵਲੌਗ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਤੇ ਲਓ ਗਾਇਜ਼, ਆਪਾਂ ਬਣਾਉਣ ਲੱਗੇ ਸੀ ਦਹੀਂ ਵਾਲੀ ਮਿਰਚੀ, ਤੇ ਮੈਂ ਉਹਦੇ ਲਈ ਲੈ ਲਿਆ, ਦੇਖੋ ਕੜਾਹੀ ਲੈ ਲਈ, ਠੀਕ ਹੈ। ਆ ਦੇਖੋ, ਦਹੀਂ ਵਾਲੀ ਮਿਰਚੀ ਲਈ ਨਾ ਤੇ ਮੈਂ ਕੱਟ ਕੇ ਰੱਖ ਲਈ ਹੈ। ਇੱਕ ਮੈਂ ਬਣ ਇਹ ਵਾਲੀ ਬਣਾਉਂਗੀ ਮੈਂ ਦਹੀਂ ਵਾਲੀ ਮਿਰਚੀ, ਤੇ ਇਹ ਬਣਾਉਂਗੀ ਮੈਂ ਮਸਾਲੇ ਵਾਲੀ। ਜਿਵੇਂ ਆਪਾਂ ਕਈ ਵਾਰੀ ਆਪਾਂ ਅਚਾਰ ਨਹੀਂ ਹੁੰਦਾ ਤੇ ਸਾਡਾ ਜੀ ਕਰਦਾ ਨਾ ਕੁਝ ਚਟਪਟਾ ਖਾਣ ਨੂੰ, ਤੇ ਇਹ ਵਾਲੀ ਉਹ ਮਿਰਚ ਬਣਾਉਂਗੀ। ਤੇ ਦਹੀਂ ਵਾਲੀ ਮਿਰਚੀ ਲਈ ਆਪਾਂ ਕੀ ਕੁਝ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਤੇਲ, ਹਲਕਾ ਜਿਹਾ ਤੇਲ ਪਾਣਾ, ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ। ਆ ਦੇਖੋ, ਬਿਲਕੁਲ ਮਾਮੂਲੀ ਜਿਹਾ ਤੇਲ ਪਾਣਾ ਆਪਾਂ, ਜਿਵੇਂ ਆਮ ਤੜਕੇ ਲਈ ਪਾਉਂਦੇ ਆ ਨਾ, ਬਸ ਇਦਾਂ ਕੁ ਤੇਲ ਪਾਣਾ ਆਪਾਂ, ਜ਼ਿਆਦਾ ਤੇਲ ਨਹੀਂ ਪਾਣਾ। ਇਹ ਜਿਹੜੀ ਦਹੀਂ ਵਾਲੀ ਹੁੰਦੀ ਹੈ ਨਾ, ਦਸ ਪੰਦਰਾਂ ਦਿਨਾਂ ਲਈ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਉਹਦੇ ਲਈ ਆਪਾਂ ਦੇਖੋ ਕੀ ਮਸਾਲਾ ਲਿਆ। ਆ ਲੈ ਲਿਆ ਮੈਂ ਸਾਬਤ ਧਨੀਆ, ਸੌਂਫ ਲੈ ਲਈ ਥੋੜੀ ਜਿਹੀ, ਮੈਂ ਮੇਥੀ ਲੈ ਲਈ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਜਦ ਤੱਕ ਜਦ ਤੱਕ ਸਾਡਾ ਤੇਲ ਗਰਮ ਹੁੰਦਾ। ਤੇ ਲੋ ਗਾਇਜ਼, ਆ ਦੇਖੋ ਸਾਡਾ ਤੇਲ ਹੋ ਗਿਆ ਬਿਲਕੁਲ ਗਰਮ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਪਾਣਾ? ਇਹਦੇ ਵਿੱਚ ਪਾਣੀ ਆਪਾਂ ਹਿੰਗ ਪਾ ਲੈਣੀ ਥੋੜੀ ਜਿਹੀ, ਠੀਕ ਹੈ। ਥੋੜਾ ਜਿਹਾ ਪਾ ਲੈਣਾ ਆਪਾਂ ਜੀਰੇ ਦੇ ਦਾਣੇ, ਫਿਰ ਪਾ ਲੈਣੇ ਆਪਾਂ ਥੋੜੀ ਜਿਹੀ ਸਰੋਂ ਦੇ ਦਾਣੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾਣਾ ਇਹਦੇ ਵਿੱਚ, ਤੇ ਲਓ ਜੀ, ਹੁਣ ਇਹਦੇ ਚ ਪਾ ਲਿਆ। ਹੁਣ ਆਪਾਂ ਥੋੜੀ ਜਿਹੀ ਪਾ ਦੇਣੀ ਹੈ ਇਹਦੇ ਵਿੱਚ ਹਲਦੀ। ਹਲਦੀ ਪਾ ਕੇ, ਹਲਕੀ ਜਿਹੀ ਹਲਦੀ ਆਪਾਂ ਪਾ ਲੈਣੀ ਹੈ ਇਹਦੇ ਵਿੱਚ। ਫੇਰ ਪਾਣਾ ਥੋੜਾ ਜਿਹਾ ਪੀਸਿਆ ਹੋਇਆ ਗਰਮ ਮਸਾਲਾ, ਠੀਕ ਹੈ। ਤੇ ਇਹਦੇ 'ਚ ਆਪਾਂ ਜਿਹੜਾ ਪੀਸਿਆ ਸੀ ਨਾ ਮਸਾਲਾ, ਸੌਂਫ ਪਾਈ ਸੀਗੇ ਤੇ ਧਨੀਆ, ਆ ਲਓ ਜੀ, ਇਹ ਪਾ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੇਗੀ ਮਿਰਚ ਪਾਣੀ, ਲਾਲ ਮਿਰਚ ਆਪਾਂ ਨਹੀਂ ਪਾਣੀ, ਕਿਉਂਕਿ ਆਪਾਂ ਜਿਹੜੀ ਲਾਲ ਮਿਰਚ ਹੈ ਨਾ, ਇਹ ਮਿਰਚ ਪਹਿਲਾਂ ਹੀ ਤਿੱਖੀ ਹੁੰਦੀ ਹੈ। ਹੁਣ ਆਪਾਂ ਇਹਨੂੰ ਇਹਦੇ ਵਿੱਚ ਹੀ ਮਿਰਚਾਂ ਨੂੰ ਪਾ ਦੇਣਾ।
ਠੀਕ ਹੈ ਜੀ। ਲਓ ਜੀ, ਇੱਦਾਂ ਕਰਕੇ ਹੁਣ ਆਪਾਂ ਇਹਨੂੰ ਹਿਲਾ ਲੈਣਾ। ਜਿਸ ਤਰ੍ਹਾਂ ਆਪਾਂ ਨਾਰਮਲ ਤੜਕਾ ਲਾਉਂਦੇ ਹਾਂ ਨਾ ਸਬਜ਼ੀ ਨੂੰ, ਇਸ ਤਰ੍ਹਾਂ ਆਪਾਂ ਮਿਰਚੀ ਨੂੰ ਤੜਕਾ ਲਾ ਲੈਣਾ। ਲਓ ਜੀ, ਇੱਦਾਂ ਤੜਕਾ ਲੱਗ ਗਿਆ ਸਾਡਾ। ਥੋੜ੍ਹੀ ਦੇਰ ਆਪਾਂ ਤੜਕਾ ਲਾ ਕੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਦੋ ਚਮਚ ਦਹੀਂ ਦੇ। ਲਓ ਜੀ, ਇੱਕ ਚਮਚ ਆ ਪਾ ਲਿਆ, ਇੱਕ ਚਮਚ ਆਪਾਂ ਹੋਰ ਪਾ ਲੈਣਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਦਹੀਂ ਪਾਉਣ ਤੋਂ ਬਾਅਦ ਜਿਵੇਂ ਪਾਣੀ ਥੋੜ੍ਹਾ ਜਿਹਾ ਛੱਡ ਜਾਂਦਾ, ਠੀਕ ਹੈ ਜੀ, ਇੱਦਾਂ ਰਲਾਉਂਦੇ ਜਾਣਾ ਤੁਸੀਂ, ਹਿਲਾਉਂਦੇ ਜਾਣਾ ਬਸ। ਔਰ ਪਾਣੀ ਬਿਲਕੁਲ ਆਪਾਂ ਤੇਜ਼ ਅੱਗ ਤੇ ਸੁਕਾ ਲੈਣਾ। ਤੇ ਲਓ ਜੀ, ਹੁਣ ਆਪਣਾ ਚੰਗੀ ਤਰ੍ਹਾਂ ਦੇਖੋ ਪਾਣੀ ਬਿਲਕੁਲ ਸੁੱਕ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਚਮਚ ਨਮਕ ਦਾ। ਇਹਦੇ ਉੱਪਰ ਹੁਣ ਆਪਾਂ ਨਮਕ ਪਾ ਦਾਂਗੇ। ਨਮਕ ਆਪਾਂ ਬਾਅਦ ਚੋਂ ਤਾਂ ਪਾਣਾ, ਪਹਿਲਾਂ ਦਹੀਂ ਪਾ ਲਿਆ ਨਾ, ਹੁਣ ਸਾਡਾ ਦਹੀਂ ਵੀ ਨਹੀਂ ਫਟੇਗਾ। ਤੇ ਆਹ ਦੇਖੋ, ਹੁਣ ਆਪਾਂ ਮੱਠੀ ਮੱਠੀ ਅੱਗ ਤੇ ਥੋੜ੍ਹਾ ਰੱਖ ਦਾਂਗੇ। ਸਾਡਾ ਦਹੀਂ ਬਿਲਕੁਲ ਜਿਹੜਾ ਪਾਣੀ ਛੱਡਿਆ ਸੀ ਸੁੱਕ ਗਿਆ। ਤੇ ਲਓ ਜੀ, ਇਹ ਸਾਡੀ ਦਹੀਂ ਵਾਲੀ ਭਿੰਡੀ ਬਿਲਕੁਲ ਬਣ ਕੇ ਹੋ ਗਈ ਤਿਆਰ। ਹੁਣ ਇਹਨੂੰ ਜਿੱਦਾਂ ਮਰਜ਼ੀ ਆਪਾਂ ਸਰਵ ਕਰ ਸਕਦੇ ਹਾਂ। ਠੀਕ ਹੈ ਜੀ। ਹੁਣ ਤਾਂ ਜਿਸ ਤਰ੍ਹਾਂ ਰੋਟੀ ਦੇ ਨਾਲ ਖਾਓ, ਜਿਹੜੇ ਕਈ ਵਾਰੀ ਸਬਜ਼ੀ ਦੀ ਜਗ੍ਹਾ ਵੀ ਖਾ ਕੇ ਦੇਖੋਗੇ ਨਾ, ਬਹੁਤ ਟੇਸਟੀ ਲੱਗੇਗੀ। ਆਹ ਦੇਖੋ ਜੀ, ਲਓ ਜੀ, ਇਹ ਵਾਲੀ ਵੀ ਸਾਡੀ ਮਿਰਚੀ ਦਹੀਂ ਵਾਲੀ ਤਿਆਰ ਹੋ ਗਈ। ਦਹੀਂ ਤੁਹਾਨੂੰ ਬਿਲਕੁਲ ਵੀ ਨਹੀਂ ਤੇ ਖੱਟਾ ਮਿੱਠੇ ਜਿਹਾ ਮਤਲਬ ਟੇਸਟ ਆਏਗਾ ਇਹਦਾ, ਬਹੁਤ ਟੇਸਟੀ ਲੱਗੇਗੀ। ਤੇ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ, ਠੀਕ ਹੈ ਜੀ। ਮੇਰੀ ਇਹ ਵਾਲੀ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ, ਜੇ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੌਣ ਕੌਣ ਇਹ ਦਹੀਂ ਦਹੀਂ ਵਾਲੀ ਮਿਰਚ ਬਣਾਉਂਦਾ ਹੁੰਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੇਰੀ ਵੀਡੀਓ ਕੌਣ ਕਿੱਥੋਂ ਦੇਖ ਰਿਹਾ ਤੇ ਉਹ ਵੀ ਜ਼ਰੂਰ ਦੱਸਿਓ। ਤੇ ਗਾਇਜ਼, ਹੁਣ ਬਣਾਵਾਂਗੇ ਆਪਾਂ ਦੂਜੇ ਵਾਲੀ ਮਿਰਚੀ, ਮਸਾਲੇ ਵਾਲੀ। ਤੇ ਲਓ ਜੀ, ਦੂਜੀਆਂ ਮਿਰਚਾਂ ਲਈ ਆਪਾਂ ਪਾ ਲੈਣਾ। ਇਹਦੇ ਲਈ ਤੁਸੀਂ ਜ਼ਿਆਦਾ ਤੇਲ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ 'ਚ ਤੇਲ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ। ਇਹਨੂੰ ਵੀ ਇਸ ਤਰ੍ਹਾਂ ਹੀ ਤੜਕਾ ਲਾਣਾ। ਇਹਦੇ 'ਚ ਆਪਾਂ ਦਹੀਂ ਨਹੀਂ ਪਾਵਾਂਗੇ। ਸਭ ਤੋਂ ਪਹਿਲਾਂ ਇਹਨੂੰ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਣਾ। ਤੇਲ ਸਾਡਾ ਗਰਮ ਹੋ ਜਾਵੇ ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਬਣਾ ਕੇ, ਫਰੈਸ਼ ਕਰਕੇ, ਸਾਫ਼ ਸੁਥਰੀਆਂ ਕਰਕੇ ਕੱਟ ਲੈਣਾ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ। ਹੁਣ ਆਪਾਂ ਇਹ ਸਿੰਪਲ ਮਿਰਚਾਂ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਪਾ ਲੈਣੀ ਹੈ, ਇਸੇ ਤਰ੍ਹਾਂ ਹੀ ਹਿੰਗ ਪਾ ਲੈਣੀ ਹੈ, ਥੋੜ੍ਹੀ ਜਿਹੀ ਆਪਾਂ ਰਾਈ ਪਾ ਲੈਣੀ ਹੈ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਪਾ ਲੈਣਾ ਇਹਦੇ ਵਿੱਚ ਜੀਰਾ, ਜਿਵੇਂ ਆਪਾਂ ਨਾਲ ਦੀ ਨਾਲ ਤਿਆਰ ਕਰਨੀ ਹੋਵੇ, ਠੀਕ ਹੈ। ਮਿਰਚਾਂ ਬਹੁਤ ਜੀ ਕਰਦਾ ਕਈ ਵਾਰੀ ਆਪਣਾ ਨਾਲ ਮਿਰਚੀ ਹੋਵੇ। ਹੁਣ ਇਹਦੇ ਵਿੱਚ ਪਾ ਲੈਣਾ ਆਪਾਂ ਨਮਕ, ਥੋੜ੍ਹੀ ਜਿਹੀ ਪਾ ਲੈਣੀ ਆਪਾਂ ਰੰਗਤ ਵਾਲੀ ਮਿਰਚ, ਜਿਹਨੂੰ ਦੇਗੀ ਮਿਰਚ ਬੋਲਦੇ ਆ। ਇਹਦੇ ਵਿੱਚ ਪਾ ਲਾਂਗੇ ਆਪਾਂ ਹਲਦੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਪੀਸਿਆ ਹੋਇਆ ਨਾ ਸੌਂਫ ਦਾ ਤੇ ਧਨੀਏ ਦਾ ਮਸਾਲਾ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ।
ਲਓ ਜੀ, ਇੱਦਾਂ ਰਲਾ ਕੇ ਤੇ ਜਿਹੜੀਆਂ ਆਪਾਂ ਕੱਟੀਆਂ ਹੋਈਆਂ ਮਿਰਚਾਂ, ਇਹ ਮਸਾਲੇ ਵਾਲੀ ਮਿਰਚ ਕਹਿ ਦਿੰਦੇ ਇਹਨੂੰ ਆਪਾਂ, ਇਹ ਵੀ ਆਪਾਂ ਨਾਲ ਦੀ ਨਾਲ ਹੀ ਇੱਦਾਂ ਪਾ ਦਾਂਗੇ। ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਇਹ ਵਾਲੀਆਂ ਮਿਰਚਾਂ, ਇਹ ਮਤਲਬ ਝਟਪਟ ਜਿਹੜਾ ਅਚਾਰ ਕਹਿ ਦਿੰਦੇ ਨਾ, ਤੁਰੰਤ ਅਚਾਰ ਤਿਆਰ ਹੋ ਜਾਂਦਾ, ਸਿਰਫ ਪੰਜ ਮਿੰਟਾਂ ਦੇ ਵਿੱਚ ਅਚਾਰ ਤਿਆਰ ਹੋ ਜਾਂਦਾ ਇਹ ਵਾਲਾ। ਤੇ ਲਓ ਜੀ, ਇਹ ਮਿਰਚ ਨੀਚੇ ਚਲੀ ਜਾ ਰਹੀ ਹੈ। ਲਓ ਜੀ, ਸਿਰਫ ਪੰਜ ਕੁ ਮਿੰਟ ਤੁਸੀਂ ਸਿਮ ਤੇ ਰੱਖ ਦੇਣਾ ਨਾ, ਗੈਸ ਨੂੰ ਸਿਮ ਕਰ ਦੇਣਾ ਤੇ ਮਿਰਚਾਂ ਨੂੰ ਢੱਕ ਦੇਣਾ ਚਾਹੇ। ਤੇ ਇਹ ਵਾਲੀ ਮਿਰਚ ਸਾਡੀ ਨਾਲ ਦੀ ਨਾਲ ਤਿਆਰ ਹੋ ਜਾਂਦੀ ਝਟਪਟ, ਮਿੰਟਾਂ ਸਕਿੰਟਾਂ ਦੇ ਵਿੱਚ ਇਹਨੂੰ ਤੁਸੀਂ ਮਿਰਚ ਨੂੰ ਤਿਆਰ ਕਰਕੇ ਖਾ ਸਕਦੇ ਹੋ। ਠੀਕ ਹੈ ਜੀ, ਤੁਸੀਂ ਅਚਾਰੀ ਮਿਰਚ ਨੂੰ ਵੀ ਨਹੀਂ ਪਸੰਦ ਕਰੋਗੇ, ਜਿਹੜੀਆਂ ਇਹ ਮਿਰਚਾਂ ਨਾ ਅਚਾਰ ਤੋਂ ਵੀ ਵਧੀਆ ਲੱਗਦੀਆਂ ਨੇ। ਤੇ ਲੋ ਜੀ, ਇਹ ਵਾਲੀਆਂ ਮਿਰਚਾਂ ਹੋ ਗਈਆਂ ਤਿਆਰ, ਫਟਾਫਟ ਝਟਪਟ ਤਿਆਰ ਹੋਣ ਵਾਲੀਆਂ ਮਿਰਚਾਂ ਬਣਾਈਆਂ ਮੈਂ। ਠੀਕ ਹੈ ਜੀ, ਇੱਧਰ ਬਣਾਈਆਂ ਸੀ ਆਪਾਂ ਦੂਜੀਆਂ ਦਹੀਂ ਵਾਲੀਆਂ ਮਿਰਚਾਂ ਤੇ ਇਹ ਵਾਲੀਆਂ ਬਣਾਈਆਂ ਆਪਾਂ ਦੂਜੀਆਂ ਮਿਰਚਾਂ। ਦੋਨੋਂ ਮਿਰਚਾਂ ਆਪਾਂ ਮਸਾਲਾ ਤੇ ਦਹੀਂ ਵਾਲੀਆਂ ਮਿਰਚਾਂ ਕਰ ਲਈਆਂ ਤਿਆਰ, ਨਾਲ ਦੀ ਨਾਲ ਤੁਰੰਤ ਜਿਹੜੀਆਂ ਮਿਰਚਾਂ ਤਿਆਰ ਹੋ ਜਾਂਦੀਆਂ। ਤੇ ਗਾਇਜ਼, ਬਣਾਉਣਾ ਤੇ ਜ਼ਰੂਰ ਦੱਸਣਾ।
ਤੇ ਤੁਸੀਂ ਜ਼ਰੂਰ ਬਣਾਇਓ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਅੱਛੇ ਅੱਛੇ ਦੱਸਿਓ। ਤੇ ਮੈਂ ਮਿਲਦੀ ਹਾਂ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। Bye bye.